Punjab ਦੇ ਵਿੱਚ ਇੱਕ ਹੋਰ ਨਵੀਂ ਸਿਆਸੀ ਪਾਰਟੀ ਨੇ ਲਿਆ ਜਨਮ। ਸਿਆਸੀ ਪਾਰਟੀ ਆਈ ਹੋਂਦ ਦੇ ਵਿੱਚ। ਜਿਵੇਂ ਹੀ ਲੋਕ ਸਭਾ ਚੋਣਾਂ ਤੋਂ ਬਾਅਦ ਕਿਆਸ ਲਾਏ ਜਾ ਰਹੇ ਸੀ ਕਿ Punjab ਦੇ ਵਿੱਚ ਇੱਕ ਹੋਰ ਪਾਰਟੀ ਖੜ੍ਹੀ ਹੋਵੇਗੀ, ਸੋ ਅੱਜ ਹੋ ਗਿਆ ਐਲਾਨ, ਨਵੀਂ ਸਿਆਸੀ ਪਾਰਟੀ ਨੇ ਲੈ ਲਿਆ ਜਨਮ। Punjab ਦੇ ਵਿੱਚ ਜੋ ਖੇਤਰੀ ਪਾਰਟੀ ਦੇ ਤੌਰ ਤੇ ਅਕਾਲੀ ਦਲ ਦਾ ਮੁਕਾਬਲਾ ਕਰਨ ਵਾਸਤੇ ਇਹ ਪਾਰਟੀ ਆਈ ਹੋਂਦ ਦੇ ਵਿੱਚ। ਸੋ ਕਿਹੜੀ ਪਾਰਟੀ, ਕੀ ਨਾਂ ਰੱਖਿਆ ਗਿਆ, ਕੌਣ ਇਸ ਪਾਰਟੀ ਦਾ ਪ੍ਰਧਾਨ ਹੈ, ਇਸ ਪਾਰਟੀ ਨੇ ਸੋ ਕਿਹੜੀ ਵਾਗਡੋਰ ਕਿਸ ਦੇ ਹੱਥ ਦਿੱਤੀ ਹੈ? ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸੋ ਪਿਛਲੇ ਦਿਨੀ ਸਮਾਜਿਕ ਕਾਰਕੁਨਾਂ, ਰਾਜਨੀਤਿਕ ਪਾਰਟੀਆਂ ਦੇ ਆਗੂਆਂ ਸਮੇਤ ਹੋਰ ਪਤਵੰਤਿਆਂ ਦੀ ਇੱਕ ਅਹਿਮ ਇਕੱਤਰਤਾ ਹੋਈ, ਜਿਸ ਵਿੱਚ Punjab ਦੇ ਲਈ ਬੇਰੁਜ਼ਗਾਰੀ, ਵਿਦੇਸ਼ਾਂ ਨੂੰ ਕੂਚ ਕਰਨ ਜਾ ਰਹੀ ਨੌਜਵਾਨ ਪੀੜ੍ਹੀ, ਨਸ਼ੇ, ਬੇਅਦਬੀ ਦੀਆਂ ਘਟਨਾਵਾਂ, Punjab ਸਿਰ ਵੱਧ ਰਿਹਾ ਕਰਜ਼ਾ, ਪ੍ਰਦੂਸ਼ਿਤ ਹੋ ਰਿਹਾ ਹਵਾ ਪਾਣੀ ਤੇ ਕਿਸਾਨੀ ਸੰਘਰਸ਼ ਆਦਿ ਕਈ ਮੁੱਦਿਆਂ ਤੇ ਗੰਭੀਰ ਵਿਚਾਰਾਂ ਕੀਤੀਆਂ ਗਈਆਂ। ਸੋ ਇਹਨਾਂ ਨੂੰ ਲੈ ਕੇ Punjab ਵਿੱਚ ਨਵੀਂ ਪਾਰਟੀ ਨੇ ਜਨਮ ਲਿਆ ਹੈ, ਜੋ ਕਿ Punjab ਦੇ ਇਹਨਾਂ ਸਾਰੇ ਮੁੱਦਿਆਂ ਲਈ ਸੂਬੇ ਦੀਆਂ ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣਾਂ ਅਤੇ Punjab ਦੀਆਂ ਪੰਚਾਇਤੀ ਚੋਣਾਂ, ਨਗਰ ਨਿਗਮ ਚੋਣਾਂ ਤੇ ਚਾਰ ਜਿਮਨੀ ਚੋਣਾਂ ਤੋਂ ਪਹਿਲਾਂ ਪਾਰਟੀ ਦਾ ਜਿਹੜਾ ਨਵੀਂ ਪਾਰਟੀ ਬਣਾ ਦਿੱਤੀ ਗਈ ਹੈ। ਸੋ ਪਾਰਟੀ ਦਾ ਗਠਨ ਕਰ ਦਿੱਤਾ ਗਿਆ ਹੈ। ਸੋ ਸਰਬਸੰਮਤੀ ਨਾਲ ਪਾਰਟੀ ਦੇ ਵਿੱਚ ਸੂਬਾ ਪੱਧਰੀ ਕਮੇਟੀਆਂ ਦੀ ਚੋਣ ਕੀਤੀ ਗਈ ਹੈ, ਜਿਸ ਵਿੱਚ ਚੇਅਰਮੈਨ, ਪ੍ਰਧਾਨ, ਮੀਤ ਪ੍ਰਧਾਨ, ਜਨਰਲ ਸਕੱਤਰ ਸਾਰਿਆਂ ਦੀ ਚੋਣ ਕਰ ਲਈ ਗਈ ਹੈ। ਸੋ ਪਾਰਟੀ ਦਾ ਨਾਂ ਤੇ ਪਾਰਟੀ ਦੀ ਵਾਗਡੋਰ ਕਿਸ ਦੇ ਹੱਥ ਵਿੱਚ, ਜੋ ਲੋਕ ਸਭਾ ਚੋਣਾਂ ਦੇ ਵਿੱਚ ਜਿੱਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਸਰਬਜੀਤ ਸਿੰਘ ਖਾਲਸਾ ਵੱਲੋਂ ਵੀ ਐਲਾਨ ਕਰ ਦਿੱਤਾ ਗਿਆ ਸੀ ਕਿ ਆਉਣ ਵਾਲੇ ਕੁਝ ਦਿਨਾਂ ਵਿੱਚ ਨਵੀਂ ਸਿਆਸੀ ਪਾਰਟੀ ਬਣਾਵਾਂਗੇ, ਲੇਕਿਨ ਉਹਨਾਂ ਵੱਲੋਂ ਅਜੇ ਤੱਕ ਜੋ ਸਿਆਸੀ ਪਾਰਟੀ ਬਣਾਉਣ ਲਈ ਕਿਆਸ ਲਾਏ ਜਾ ਰਹੇ ਨੇ, ਲੇਕਿਨ ਅੱਜ ਕੁਝ ਹੋਰ ਨੇਤਾਵਾਂ ਨੇ ਜਿਹੜਾ ਕਿ ਸਿਆਸੀ ਪਾਰਟੀ ਨੂੰ ਹੋਂਦ ਵਿੱਚ ਲੈ ਆਂਦਾ ਹੈ। ਸਿਆਸੀ ਪਾਰਟੀ ਦਾ ਜਨਮ ਹੋ ਗਿਆ ਹੈ, ਨਾਮ ਵੀ ਰੱਖਿਆ ਹੈ Punjab ਲੋਕ ਸੇਵਾ ਦਲ। Punjab ਲੋਕ ਸੇਵਾ ਦਲ ਨਾਂ ਦੀ ਪਾਰਟੀ ਦਾ ਗਠਨ ਕੀਤਾ ਗਿਆ, ਜਿਸ ਦੇ ਪ੍ਰਧਾਨ ਬਣਾ ਦਿੱਤੇ ਗਏ ਨੇ, ਸੋ ਚੇਅਰਮੈਨ ਬਣਾ ਦਿੱਤੇ ਗਏ ਨੇ। ਸੋ ਚੇਅਰਮੈਨ ਹਰਵਿੰਦਰ ਸਿੰਘ, ਪ੍ਰਧਾਨ ਮਨੀਸ਼ਾ, ਮੀਤ ਪ੍ਰਧਾਨ ਬੇਅੰਤ ਸਿੰਘ, ਜਨਰਲ ਸਕੱਤਰ ਕੋਹੇਨੂਰ, ਪ੍ਰਚਾਰਕ ਸਕੱਤਰ ਸੰਤੋਸ਼ ਰਾਣੀ, ਖਜ਼ਾਨਚੀ ਹੈਰੀ ਸਿੰਘ, ਪ੍ਰੈਸ ਸਕੱਤਰ ਨਵਿੰਦਰ ਧੀਮਾਨ ਤੇ ਸਲਾਹਕਾਰ ਚਰਨਜੀਤ ਸਿੰਘ ਨੂੰ ਚੁਣਿਆ ਗਿਆ ਹੈ। ਸੋ Punjab ਦੇ ਵਿੱਚ ਵੱਧ ਰਹੀ ਬੇਰੁਜ਼ਗਾਰੀ, ਨਸ਼ੇ ਤੇ ਲੁੱਟਾਂ ਖੋਹਾਂ, Punjab ਸਿਰ ਚੜ੍ਹ ਰਿਹਾ ਕਰਜ਼ੇ ਮੁੱਖ ਮੁੱਦੇ ਹੋਣਗੇ। Punjab ਵਿਚਲੇ ਇਹਨਾਂ ਮੁੱਦਿਆਂ ਦੇ ਮਾਹੌਲ ਨੂੰ ਦੇਖਦਿਆਂ ਪਾਰਟੀ ਨੂੰ ਜਿਹੜਾ ਹੋਂਦ ਵਿੱਚ ਲਿਆਂਦਾ ਗਿਆ ਹੈ। ਮੀਟਿੰਗ ਵਿੱਚ ਹੋਰਨਾਂ ਤੋਂ ਇਲਾਵਾ ਗੁਰਮੀਤ ਕੌਰ, ਬਲਜੀਤ ਕੌਰ, ਕਰਮਜੀਤ ਕੌਰ, ਹਰਸ਼ਦੀਪ, ਮਨਜੀਤ ਸਿੰਘ, ਹੋਰ ਬਹੁਤ ਸਾਰੇ ਮੈਂਬਰ ਜਿਹੜੇ ਇਸ ਪਾਰਟੀ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਸੋ ਪਾਰਟੀ ਦੇ ਵਿੱਚ ਜੋ ਵੱਡੀਆਂ ਗੱਲਾਂ ਖੁੱਲ੍ਹ ਕੇ ਆਈਆਂ ਨੇ, ਜੋ ਅੱਜ Punjab ਸਮੱਸਿਆਵਾਂ ਨਾਲ ਜੂਝ ਜੂਝ ਰਿਹਾ ਹੈ, ਇਸ ਨੂੰ ਲੈ ਕੇ ਪਾਰਟੀ ਦਾ ਗਠਨ ਕੀਤਾ ਗਿਆ ਹੈ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਪੂਰੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਉਮੀਦਵਾਰ ਖੜ੍ਹੇ ਕੀਤੇ ਜਾਣਗੇ ਔਰ ਪਾਰਟੀ ਦਾ ਜੋ ਗਠਨ ਹੋਰ ਵਧਾਇਆ ਜਾਵੇਗਾ। ਸੋ ਚੇਅਰਮੈਨ ਤੇ ਪ੍ਰਧਾਨ ਜੀ ਨੇ ਕਿਹਾ ਕਿ ਜੋ ਅੱਜ Punjab ਦੇ ਵਿੱਚ ਨਸ਼ੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ, Punjab ਦੀ ਜਵਾਨੀ ਬਾਹਰ ਨੂੰ ਜਾ ਰਹੀ ਹੈ, Punjab ਦੇ ਵਿੱਚ ਜੋ ਕਰਜ਼ਾ ਸਿਰ ਚੜ੍ਹ ਰਿਹਾ ਹੈ Punjab ਦੇ ਔਰ ਲੋਕ ਭਲਾਈ ਸਕੀਮਾਂ ਬੰਦ ਹੋ ਚੁੱਕੀਆਂ ਨੇ ਔਰ ਜਿਹੜੀਆਂ ਲੋਕ ਭਲਾਈ ਸਕੀਮਾਂ ਲੋੜਵੰਦ ਲੋਕਾਂ ਤੱਕ ਨਹੀਂ ਪਹੁੰਚ ਰਹੀਆਂ। ਸੋ ਸਾਰੀਆਂ ਸਰਕਾਰਾਂ ਵੱਡੇ ਦਾਅਵੇ ਕਰਕੇ, ਝੂਠੇ ਲਾਰੇ ਲਾ ਕੇ ਸਰਕਾਰਾਂ ਬਣਾਉਂਦੀਆਂ ਆਈਆਂ ਨੇ, ਲੇਕਿਨ ਸਰਕਾਰ ਬਣਾਉਣ ਤੋਂ ਬਾਅਦ ਉਹ ਸਭ ਕੁਝ ਭੁੱਲ ਜਾਂਦੀਆਂ ਨੇ। ਸੋ ਇਸੇ ਕਰਕੇ Punjab ਲੋਕ ਸੇਵਾ ਦਲ ਨਾਂ ਦੀ ਪਾਰਟੀ ਬਣਾਈ ਗਈ ਹੈ, ਜੋ ਕਿ Punjab ਦੇ ਲੋਕਾਂ ਦੀ ਸੇਵਾ ਦੇ ਵਿੱਚ ਹਰ ਵਕਤ ਹਾਜ਼ਰ ਰਹੇਗੀ। Punjab ਦੇ ਲੋਕਾਂ ਦੀ ਸੇਵਾ ਦੇ ਵਿੱਚ ਔਰ ਸਾਰੇ ਕੰਮਕਾਰ ਜਿਹੜੇ Punjab ਲੋਕ ਸੇਵਾ ਦਲ ਕਮੇਟੀ ਵੱਲੋਂ ਕੀਤੇ ਜਾਣਗੇ। ਜੋ ਅੱਜ Punjab ਦੇ ਲੋਕਾਂ ਦੇ ਕੰਮ ਰੁਕੇ ਹੋਏ ਨੇ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਕਰਵਾਉਣ ਵਾਸਤੇ ਇਹ ਪਾਰਟੀ ਜਿਹੜੀ ਹੈ ਆਪਣੇ ਬਲਾਕ ਪੱਧਰ 'ਤੇ ਕਮੇਟੀਆਂ ਬਣਾਵੇਗੀ, ਜ਼ਿਲ੍ਹਾ ਪੱਧਰ 'ਤੇ ਪ੍ਰਧਾਨ ਬਣਾਵੇਗੀ। ਸੋ ਸਾਰੇ ਉਹ ਕੰਮਕਾਰ ਲੋਕਾਂ ਦੇ ਕਰਵਾਉਣਗੇ, ਜਿਸ ਨੂੰ ਪਹਿਲਾਂ ਚੋਣਾਂ ਤੋਂ ਪਹਿਲਾਂ ਲੋਕਾਂ ਨਾਲ ਬਹੁਤ ਵੱਡਾ ਜਿਹੜਾ ਕਿ ਇੱਕ ਇਸ ਪਾਰਟੀ ਵਿੱਚ ਵਿਸ਼ਵਾਸ ਹੋ ਸਕੇ ਔਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਨਿਰੋਲ ਸਰਕਾਰ ਬਣਾ ਸਕੇ। ਲੋਕ ਸੇਵਾ ਦਲ ਪਾਰਟੀ ਵੱਲੋਂ ਦੋ ਹਜ਼ਾਰ ਸਤਾਈ ਵਿੱਚ ਸਰਕਾਰ ਬਣਾਉਣ ਲਈ ਦਾਅਵਾ ਕਰ ਦਿੱਤਾ ਗਿਆ ਹੈ।
ਜਾ ਕੜੀ ਬੰਦ ਕਰ ਜਾ।